ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਸ ਵਿਚਾਰ ਚਰਚਾ ਦੇ ਵਿੱਚ ਭਾਈ ਬਲਜਿੰਦਰ ਸਿੰਘ ਬਰਾੜ ਜੀ ਜਰਮਨ ਵਾਲੇ, ਅਸੀਂ ਉਹਨਾਂ ਨਾਲ ਵਿਚਾਰ ਚਰਚਾ ਪਹਿਲਾਂ ਵੀ ਕੀਤੀ ਹੈ। ਕੁਝ ਸ਼ਬਦਾਂ ਦੇ ਲੋਕਾਂ ਦੇ ਜਿਹੜੇ ਸਵਾਲ ਹਨ, ਉਹਨਾਂ ਦੇ ਭਾਈ ਸੀ ਭਾਈ ਸਾਹਿਬ ਜਵਾਬ ਦੇਣਗੇ, ਦਿੰਦੇ ਵੀ ਹੈ। ਤੇ ਆਪਾਂ ਅੱਜ ਫੇਰ ਉਹਨਾਂ ਨਾਲ ਇਸ ਕੁਝ ਵਿਚਾਰਾਂ ਤੇ ਚਰਚਾ ਕਰਾਂਗੇ। ਤਾਂ ਭਾਈ ਸਾਹਿਬ, ਪਹਿਲਾਂ ਲੋਕਾਂ ਦਾ ਇਹ ਸਵਾਲ ਹੈ ਕਿ ਬਾਣੀ ਪੜ੍ਹਨ ਦਾ ਸਹੀ ਤਰੀਕਾ ਕੀ ਹੈ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ। ਵੀਰ ਜੀ, ਬਾਣੀ ਪੜ੍ਹਨ ਦਾ ਜਿਹੜਾ ਸਹੀ ਤਰੀਕਾ ਨਾ, ਉਹ ਵੀ ਗੁਰਬਾਣੀ ਦੇ ਵਿੱਚ ਸਾਨੂੰ ਦੱਸਿਆ ਹੋਇਆ ਮਹਾਰਾਜ ਨੇ। ਜਿੰਨੇ ਤੁਹਾਡੇ ਸਵਾਲ ਹੈ, ਉਹ ਸਾਰਿਆਂ ਦੇ ਜਵਾਬ ਸਾਨੂੰ ਗੁਰਬਾਣੀ 'ਚ ਮਹਾਰਾਜ ਨੇ ਦਿੱਤੇ ਹੋਏ ਆ। ਜਦੋਂ ਅਸੀਂ ਬਾਣੀ ਪੜ੍ਹਨੀ ਹੈ, ਉਹਨੂੰ ਕੰਨਾਂ ਦੇ ਨਾਲ ਧਿਆਨ ਨਾਲ ਸੁਣਨਾ। ਫਿਰ ਉਹ ਤੁਸੀਂ ਵੇਦ ਪੜ੍ਹੋ ਜਾਂ ਬਾਣੀ ਪੜ੍ਹੋ ਜਾਂ ਕੋਈ ਵੀ ਸ਼ਾਸਤਰ ਪੜ੍ਹਦੇ ਆ, ਜਦੋਂ ਤੁਸੀਂ ਉਹਨੂੰ ਆਵਾਜ਼ ਨੂੰ ਜੋ ਬੋਲਦੇ ਆ ਉਹਨੂੰ ਧਿਆਨ ਨਾਲ ਸੁਣਦੇ ਆ, ਫਿਰ ਉਹ ਬਾਣੀ ਪੜ੍ਹੀ ਤੁਹਾਡੀ ਜਿਹੜੀ ਲੇਖੇ ਆ। ਜੇ ਜੇ ਤੁਸੀਂ ਬਾਣੀ ਪੜ੍ਹੀ ਜਾਂਦੇ, ਉੱਧਰੋਂ ਫੁਰਨੇ ਖਿਆਲਾਂ ਦੇ ਵਿੱਚ ਤੁਰੇ ਜਾਂਦੇ, ਮਨ ਕੁਝ ਹੋਰ ਸੋਚੀ ਜਾਂਦਾ, ਬਾਣੀ ਪੜ੍ਹੀ ਜਾਂਦੇ ਹੈ ਤਾਂ ਉਹ ਵੀ ਲੇਖੇ ਦੇ ਵਿੱਚ, ਪਰ ਉਹਦਾ ਫਿਰ ਓਨਾ ਫਲ ਨਹੀਂ ਮਿਲਦਾ ਜਿੰਨਾ ਸਾਨੂੰ ਮਿਲਣਾ ਚਾਹੀਦਾ। ਜਿਵੇਂ ਮੰਨ ਲਓ ਵੀ ਤੁਸੀਂ ਜੇ ਉਦਾਹਰਨ ਦੇ ਤੌਰ 'ਤੇ ਦਹੀਂ ਜਮਾਉਣਾ ਹੋਵੇ, ਦਹੀਂ ਤੁਹਾਡਾ ਤਾਂ ਹੀ ਜੰਮੂਗਾ ਜੇ ਤੁਸੀਂ ਥੋੜ੍ਹਾ ਜਿਹਾ ਉਹਨੂੰ ਖੱਟਾ ਲਾਉਂਗੇ। ਖੱਟਾ ਲਾ ਕੇ ਫਿਰ ਉਹਨੂੰ ਰੱਖਣਾ ਪਊਗਾ। ਜੇ ਉਹਨੂੰ ਹਿਲਾਈ ਜਾਓਗੇ ਸਾਰੀ ਰਾਤ ਤੇ ਉਹ ਦਹੀਂ ਨਹੀਂ ਜੰਮੂਗਾ। ਮਨ ਵੀ ਇੱਦਾਂ ਵਾ, ਇਹਨੂੰ ਮਾੜਾ ਜਿਹਾ ਰੱਬ ਦੇ ਨਾਂ ਦਾ ਖੱਟਾ ਲਾਉਣਾ ਪੈਂਦਾ। ਜਦੋਂ ਤੁਸੀਂ ਰੱਬ ਦੇ ਨਾਂ ਦਾ ਖੱਟਾ ਲਾਉਂਗੇ ਤੇ ਫੇਰ ਇਹਨੂੰ ਜਦੋਂ ਜਿਹੜੀ ਬਾਣੀ ਪੜ੍ਹਦੇ ਆ, ਇੱਕ ਓੰਕਾਰ ਸਤਿਨਾਮ, ਉਹਨੂੰ ਸੁਣਦੇ ਕੰਨਾਂ ਦੇ ਨਾਲ, ਫੇਰ ਉਹ ਮਨ ਤੁਹਾਡਾ ਹੌਲੀ ਹੌਲੀ ਰੁਕੂਗਾ। ਰੁਕਦਿਆਂ ਰੁਕਦਿਆਂ ਫੇਰ ਬਾਣੀ ਪੜ੍ਹਨ ਦਾ ਤੁਹਾਨੂੰ ਸਹੀ ਆਨੰਦ ਆਊ। ਇਹ ਤਰੀਕਾ ਬਾਣੀ ਪੜ੍ਹਨ ਦਾ।
ਸਹੀ ਹੈ।
ਠੀਕ ਹੈ ਜੀ। ਭਾਈ ਸਾਹਿਬ ਜੀ, ਇੱਕ ਸਵਾਲ ਹੋਰ ਹੈ ਜੀ ਹੁਣ ਮੇਰੇ ਵੱਲੋਂ।
ਹਾਂਜੀ।
ਇਹ ਵੀ ਬੰਦਗੀ ਕਰਨ ਨਾਲ ਕੀ ਆਪਣੇ ਜਿਵੇਂ ਬੰਦਗੀ ਕਰਦੇ ਉਹਦੇ ਨਾਲ ਆਪਣੇ ਵਿਚਾਰ ਰੁਕ ਜਾਂਦੇ ਆ?
ਬੰਦਗੀ ਕਰਨਾ ਵੀਰ ਜੀ ਵਿਚਾਰ ਰੁਕਦੇ ਆ ਫੁਰਨੇ, ਪਰ ਉਹਦੇ ਵਾਸਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ। ਜਦੋਂ ਤੁਸੀਂ ਵਿਚਾਰਾਂ ਨੂੰ ਨਾਲ ਦੀ ਨਾਲ ਕੱਟੀ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ, ਗੀਤਾ ਦੇ ਵਿੱਚ ਵੀ, ਕੁਰਾਨ ਦੇ ਵਿੱਚ ਵੀ ਇਹ ਉਪਦੇਸ਼ ਮਹਾਰਾਜ ਨੇ ਦਿੱਤਾ ਹੋਇਆ ਹਰ ਜਗ੍ਹਾ ਦੇ ਵਿੱਚ। ਹੁਣ ਗੀਤਾ ਦੇ ਵਿੱਚ ਕ੍ਰਿਸ਼ਨ ਜੀ ਨੇ ਵੀ ਇਹ ਵਿਚਾਰ ਦਿੱਤੀ ਹੋਈ ਹੈ। ਤੁਸੀਂ ਗੀਤਾ ਪੜ੍ਹਦੇ ਹੋ, ਤੁਹਾਨੂੰ ਪਤਾ ਹੈ ਨਾ ਵੀ ਇਹ ਸਾਨੂੰ ਦੱਸੀਆਂ ਹੋਈਆਂ ਸਾਰੀਆਂ ਚੀਜ਼ਾਂ ਵੀ ਜਦੋਂ ਵਾਰ-ਵਾਰ ਮਨ ਨੂੰ ਉਸ ਜਗ੍ਹਾ 'ਤੇ ਲਿਆਂਦਾ ਜਾਊਗਾ, ਫਿਰ ਉਹ ਰੁਕਣਾ ਸ਼ੁਰੂ ਹੋ ਜਾਊਗਾ। ਮਨ ਨੂੰ ਠਹਿਰਾਉਣ ਵਾਸਤੇ ਨਾ ਉਹਨੂੰ ਵਾਰ-ਵਾਰ ਜਦੋਂ ਭੱਜੂਗਾ, ਉਹਨੂੰ ਉੱਥੇ ਆ ਕੇ ਲੈ ਕੇ ਆਉਣਾ ਇਕਾਗਰਤਾ ਦੇ ਵਿੱਚ। ਇਕਾਗਰਤਾ ਦੇ ਵਿੱਚ ਕਿਵੇਂ ਆਊਗਾ? ਜਦੋਂ ਤੁਸੀਂ ਆਪਦੀ ਆਵਾਜ਼ ਨੂੰ ਸੁਣੋਗੇ। ਮਹਾਰਾਜ ਕਹਿੰਦੇ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ। ਜਦੋਂ ਆਪਦੀ ਆਵਾਜ਼ 'ਚ ਧਿਆਨ ਰੱਖਦੇ ਤੁਸੀਂ ਬਾਣੀ ਪੜ੍ਹਦੇ ਜਾਂ ਸਿਮਰਨ ਕਰਦੇ ਆ, ਫਿਰ ਤੁਹਾਡੇ ਵਿਚਾਰ ਰੁਕਦੇ ਆ। ਜਿਵੇਂ ਆਪਾਂ ਬੋਲਦੇ ਹਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਗੁਰੂ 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 ਜਾਂ ਵਾਹਿਗੁਰੂ, ਅੱਡ ਅੱਡ ਤਰੀਕੇ ਆ ਸਿਮਰਨ ਕਰਨ ਦੇ, ਕਈ ਤਰ੍ਹਾਂ ਦੇ ਤਰੀਕੇ ਆ। ਕੋਈ ਗੁਰਮੁਖ ਕਰਦੇ ਆ ਵਾਹਿਗੁਰੂ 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 ਵਾਹਿਗੁਰੂ, ਉਹ ਇੱਕ ਸਾਹ ਦੇ ਵਿੱਚ ਹੁੰਦਾ। ਉਹਦੇ ਨਾਲ ਕੀ ਹੁੰਦਾ, ਪ੍ਰਾਣਾਯਾਮ ਵੀ ਨਾਲ ਨਾਲ ਹੋ ਜਾਂਦਾ, ਤੁਹਾਡਾ ਸਾਹ ਵੀ ਸਹੀ ਹੋ ਜਾਂਦਾ, ਤੁਹਾਡਾ ਸਾਹ ਪੱਕ ਜਾਂਦਾ। ਜਿਵੇਂ ਮੈਂ ਤੁਹਾਨੂੰ ਬੋਲ ਕੇ ਦੱਸਦਾ, ਵਾਹਿਗੁਰੂ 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 ਵਾਹਿਗੁਰੂ, ਐਂ ਬੋਲਦੇ। ਉਹਦੇ 'ਚ ਹੁੰਦਾ ਹੈ ਜਿਵੇਂ ਕਈ ਵਾਰੀ ਆਪਣੇ ਜਿਵੇਂ ਗੁਰਮੁਖ ਜਪਦੇ ਗੁਰੂ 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 ਗੁਰੂ, ਇੱਕ ਸਾਹ, ਇੱਕ ਹੁੰਦਾ ਵਾਹਿਗੁਰੂ ਵਾਹਿਗੁਰੂ, ਐਂ ਕਈ ਤਰੀਕੇ ਆ ਤੇ ਹਰ ਤਰੀਕਾ ਆਪਦੇ ਹਿਸਾਬ ਨਾਲ ਸਹੀ ਹੈ, ਜਿਹੜੇ ਬੰਦੇ ਨੂੰ ਜਿਹੜਾ ਤਰੀਕਾ ਸਹੀ ਲੱਗਦਾ। ਇਹ ਨਹੀਂ ਹੈਗਾ ਵੀ ਅਸੀਂ ਜੇ ਕਿਸੇ ਦੇ ਨਾਲ ਜੁੜੇ ਹਾਂ ਤੇ ਅਸੀਂ ਕਹੀਏ ਵੀ ਅਸੀਂ ਉਹੀ ਚੀਜ਼ ਸਹੀ ਹੈ। ਜ਼ਿਆਦਾਤਰ ਭਾਜੀ ਪਤਾ ਕੀ ਹੁੰਦਾ ਵੀ ਜਿਹੜਾ ਬੰਦਾ ਜਿਹੜੇ ਸੰਪਰਦਾ ਦੇ ਨਾਲ ਜੁੜ ਗਿਆ ਜਾਂ ਉਹ ਕਹਿੰਦਾ ਜੀ ਉਹੀ ਸਹੀ ਹੈ, ਬਾਕੀ ਸਾਰਾ ਕੁਝ ਗਲਤ ਆ। ਫ- ਜਿਹੜੇ ਆਪਣੇ ਹੈਗੇ ਆ ਮਹਾਰਾਜ ਨੇ ਜਿਹੜੇ ਬੂਟੇ ਲਾਏ ਹੋਏ ਆ ਜਾਂ ਜਿਹੜੇ ਫਲਾਵਰ ਆ, ਉਹ ਅੱਡ ਅੱਡ ਆ। ਕਿਸੇ ਨੂੰ ਗੁਲਾਬ ਚੰਗਾ ਲੱਗਦਾ, ਕਿਸੇ ਨੂੰ ਕਮਲ ਚੰਗਾ ਲੱਗਦਾ, ਕਿਸੇ ਨੂੰ ਚਮੇਲੀ ਚੰਗੀ ਲੱਗਦੀ ਹੈ ਨਾ। ਇਹ ਨਹੀਂ ਕਹਿ ਸਕਦੇ ਨਹੀਂ ਜੀ ਇਕੱਲਾ ਗੁਲਾਬ ਹੀ ਠੀਕ ਆ। ਇਸ ਕਰਕੇ ਹਰੇਕ ਧਰਮ ਦੇ ਵਿੱਚ ਅੱਡ ਅੱਡ ਫੁੱਲ ਮਾਲਕ ਨੇ ਭੇਜੇ ਹੋਏ ਆ। ਜਿਵੇਂ ਹੁਣ ਤੁਸੀਂ ਲਾ ਲਓ ਵੀ ਪ੍ਰੇਮਾਨੰਦ ਜੀ ਆ ਆਪਣੇ ਵਰਿੰਦਾਵਨ ਵਾਲੇ, ਬੜੇ ਵਧੀਆ ਰੱਬ ਦੇ ਪਿਆਰੇ ਆ।
ਹੂੰ ਵਰਿੰਦਾਵਨ ਵਾਲੇ
ਕਿਸੇ ਟਾਈਮ ਉਹਨਾਂ ਨੇ ਬਹੁਤ ਘਾਲਣਾ ਘਾਲੀ ਹੋਈ ਆ। ਜਿਹਦੇ ਬੰਦੇ ਨੇ ਘਾਲਣਾ ਘਾਲੀ ਹੋਊਗੀ, ਉਹ ਤੁਹਾਨੂੰ ਵਿਚਾਰਾਂ ਦੇ ਵਿੱਚੋਂ ਪਤਾ ਲੱਗੂਗਾ ਵੀ ਇਹ ਬੰਦੇ ਨੇ ਮਿਹਨਤ ਕੀਤੀ ਆ। ਇੱਕ ਹੁੰਦਾ ਪੜ੍ਹ ਕੇ ਬੋਲਣਾ, ਇੱਕ ਹੁੰਦਾ ਮਿਹਨਤ ਕਰਕੇ ਬੋਲਣਾ। ਜਿਹੜਾ ਮਿਹਨਤ ਕੀਤੀ ਹੋਊ, ਜਿਵੇਂ ਭਲਵਾਨ ਨੇ ਭਲਵਾਨੀ ਕੀਤੀ ਹੋਊਗੀ ਨਾ, ਜੇ ਉਹਨੇ ਆਪਦਾ ਸਰੀਰ ਕਮਾਇਆ ਹੋਊਗਾ ਤੇ ਉਹਦਾ ਸਰੀਰ ਦੱਸੂਗਾ ਵੀ ਹਾਂ ਬੰਦਾ ਮਿਹਨਤ ਲਾਉਂਦਾ। ਇਸੇ ਤਰ੍ਹਾਂ ਹੀ ਹੁੰਦਾ ਜਿਹੜੀ ਬੰਦਗੀ ਹੈ, ਜਿੰਨਾ ਚਿਰ ਤੁਸੀਂ ਆਪ ਨਹੀਂ ਕਰਦੇ ਸਿਮਰਨ ਬੰਦਗੀ, ਉਹਨਾਂ ਚਿਰ ਫਿਰ ਔਖਾ। ਪਰ ਮਸਲਾ ਆਪਣੇ ਕੀ ਆ ਜਾਂਦਾ ਭਾਜੀ, ਜ਼ਿਆਦਾਤਰ ਬੰਦੇ ਕੀ ਕਰਦੇ ਆ ਵੀ ਹੁਣ ਕਥਾ ਤਾਂ ਕਰਦੇ ਆ, ਪਰ ਉਹ ਚੀਜ਼ ਦਾ ਆਨੰਦ ਉਹਨਾਂ ਨੇ ਆਪ ਨਹੀਂ ਲਿਆ।
ਆਪ
ਜਿੰਨਾ ਚਿਰ ਉਹ ਆਨੰਦ ਆਪ ਨਹੀਂ ਲੈਂਦੇ, ਉਹ ਫਿਰ ਵਜਨ ਨਹੀਂ ਆਉਂਦਾ। ਹੁਣ ਜਿਵੇਂ ਸੰਤ ਜਰਨੈਲ ਸਿੰਘ ਜੀ ਹੋ ਗਏ ਜਾਂ ਹੋਰ ਮਹਾਂਪੁਰਖ ਹੋ ਗਏ, ਭਾਈ ਸੇਵਾ ਸਿੰਘ ਜੀ ਹੋ ਗਏ, ਜਾਂ ਜਿਵੇਂ ਆਪਣੇ ਬਾਬਾ ਨਾਨਕਸਰ ਵਾਲੇ ਹੋ ਗਏ, ਆਪਣੇ ਬਾਬਾ ਨੰਦ ਸਿੰਘ ਜੀ ਅਤੇ ਬਾਬਾ ਈਸਰ ਸਿੰਘ ਜੀ ਹੋ ਗਏ, ਅਤੇ ਹੋਰ ਗੁਰਮੁਖ ਜਿਵੇਂ ਉਹ ਆਪਣੇ ਕਿਹੜੇ ਸੀਗੇ
ਨਾਮ ਸਿੰਘ
ਅਤਰ ਸਿੰਘ ਜੀ ਰੌਲਾ ਸਾਹਿਬ, ਅਤਰ ਸਿੰਘ ਜੀ ਰੌਲਾ ਸਾਹਿਬ।
ਬੜੂ ਸਾਹਿਬ ਵਾਲੇ ਗੁਰਮੁਖ, ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਹੋ ਗਏ। ਇਹਨਾਂ ਗੁਰਮੁਖਾਂ ਨੇ ਬੜੀਆਂ ਬੰਦਗੀਆਂ ਕੀਤੀਆਂ, ਘਾਲਣਾ ਘਾਲੀਆਂ। ਜਦੋਂ ਇਹ ਕੋਈ ਬੋਲਦੇ ਸੀ, ਵਿਚਾਰ ਕਰਦੇ ਸੀਗੇ ਤਾਂ ਲੋਕ ਮਿੰਟੋ ਮਿੰਟ ਹੀ ਇਹਨਾਂ ਦੀ ਗੱਲ ਮੰਨਦੇ ਸੀ। ਹੁਣ ਇੱਕ ਬੰਦਾ ਸਟੇਜ 'ਤੇ ਬੈਠਾ ਪਰ ਉਹਨੇ ਆਪਦੀ ਬੰਦਗੀ ਨਹੀਂ ਕੀਤੀ, ਉਹ ਜੇ ਬੋਲੂਗਾ, ਉਹ ਬੋਲੂਗਾ ਤਾਂ ਸਹੀ, ਪਰ ਸੁਣਨ ਵਾਲੇ ਸੁਣਨਗੇ, ਪਰ ਉਹਨਾਂ ਦਾ ਜੀਵਨ ਨਹੀਂ ਬਦਲੂਗਾ।
ਜੀ।
ਜੀਵਨ ਉਦੋਂ ਬਦਲੂਗਾ ਭਾਜੀ ਜੇ ਤੁਸੀਂ ਬੰਦਗੀ ਕਰਕੇ ਬੋਲੋਗੇ। ਇਸ ਕਰਕੇ ਪਹਿਲਾਂ ਤੁਹਾਨੂੰ ਆਪ, ਹਾਂਜੀ, ਫਿਰ ਤੁਸੀਂ ਜਦੋਂ ਕਮਾਈ ਕਰਕੇ ਬੋਲਦੇ ਆ, ਫਿਰ ਤੁਸੀਂ ਮਾਈਕ ਦਾ ਕੰਮ ਕਰਦੇ ਆ, ਉਹਦੇ 'ਚ ਜਿਹੜੀ ਆਵਾਜ਼ ਹੁੰਦੀ ਉਹ ਪਰਮਾਤਮਾ ਦੀ ਹੁੰਦੀ ਹੈ, ਫਿਰ ਉਹ ਚੀਜ਼ ਅਸਰ ਕਰਦੀ।
ਪਰਮਾਤਮਾ ਆਪ ਬੋਲਦਾ।